ਅੱਜ ਮਲਕਾਨੇ ਮੱਲੇ ਕਿਸੇ ਅੰਕਲ ਨੇ ਦੱਸਿਆ ਕਿ ਇਸ ਘਰ ਦੇ ਵਿੱਚ ਮਾਤਾ ਬਜ਼ੁਰਗ ਰਹਿ ਰਹੀ ਹੈ, ਦੋ ਬੱਚੇ ਨੇ। ਹਾਲਾਤ ਦਿਖਾ ਰਹੇ ਹਾਂ ਤੁਹਾਨੂੰ ਜੀ। ਇਹ ਇਹਨਾਂ ਦਾ ਬੇਟਾ ਹੈ ਜੀ, ਤੁਸੀਂ ਜਾਣਦੇ ਵੀ ਹੋਵੋਗੇ। ਆ ਮਾਤਾ ਹੈ ਸਾਡੀ। ਮਾਤਾ, ਰਾਮ ਰਾਮ।
ਰਾਮ।
ਇੱਕ ਵਾਰ ਤੁਹਾਨੂੰ ਘਰ ਦੇ ਕੰਡੀਸ਼ਨ ਦਿਖਾ ਰਹੇ ਹਾਂ ਜੀ, ਉਸ ਤੋਂ ਬਾਅਦ ਮਾਤਾ ਨਾਲ ਗੱਲ ਕਰਦੇ ਹਾਂ ਜੀ। ਆ ਇਹਨਾਂ ਦੀ ਲੈਟਰਿਨ ਹੈ ਜੀ, ਜੋ ਕਿ ਜਿਹਦਾ ਦਰਵਾਜ਼ਾ ਵੀ ਤੁਸੀਂ ਦੇਖ ਰਹੇ ਹੋ। ਉਸ ਤੋਂ ਇਲਾਵਾ ਤੁਸੀਂ ਇਹ ਘਰ ਦੇ ਵਿੱਚ ਦੇਖੋ ਜੀ, ਇੱਕ ਛੋਟਾ ਜਿਹਾ ਮਕਾਨ ਹੈ, ਪਰ ਉਹਦੇ ਹਾਲਾਤ ਦਿਖਾ ਰਹੇ ਹਾਂ ਜੀ। ਹਾਲਾਤ ਬਹੁਤ ਹੀ ਮਾੜੇ ਨੇ ਤੇ ਘਰ ਵਿੱਚ ਸਮਾਨ ਇਦਾਂ ਹੀ ਖਿਲਰਿਆ ਪਿਆ ਹੈ। ਕੋਈ ਦਰਵਾਜ਼ੇ ਨਹੀਂ, ਕੋਈ ਕੁਛ ਨਹੀਂ ਜੀ। ਇੱਕ ਆਹ ਕਾਲ ਕੋਠੜੀ ਦੇ ਰੂਪ ਵਿੱਚ ਹੈ। ਦੇਖ ਸਕਦੇ ਹੋ ਜੀ, ਅੰਦਰ ਬਹੁਤ ਅੰਧੇਰਾ ਹੈ ਜੀ। ਇਸ ਤੋਂ ਇਲਾਵਾ ਮੈਂ ਮਾਤਾ ਨਾਲ ਗੱਲ ਕਰਨਾ ਚਾਹਾਂਗਾ। ਮਾਤਾ ਜੀ, ਤੁਹਾਡਾ ਨਾਮ ਜੀ?
ਕ੍ਰਿਸ਼ਨਾ ਰਾਣੀ।
ਕ੍ਰਿਸ਼ਨਾ ਰਾਣੀ।
ਕ੍ਰਿਸ਼ਨਾ ਰਾਣੀ ਜੀ।
ਹੂੰ।
ਹਾਂਜੀ।
ਅੱਛਾ ਜੀ, ਇਹ ਆਪਣਾ ਮਕਾਨ ਹੈ ਜੀ?
ਹਾਂਜੀ।
ਹਾਂਜੀ ਹਾਂਜੀ।
ਅੱਛਾ ਜੀ, ਤੇ ਬਹੁਤ ਮ, ਖਲਾਰਾ, ਬਹੁਤ ਮਾੜੀ ਹਾਲਤ ਹੈ ਮਕਾਨ ਦੀ। ਕੀ ਚੱਕਰ ਹੈ? ਕੋਈ ਕੰਮਕਾਰ ਤੁਹਾਡੇ ਤੁਹਾਡੇ ਅਹ, ਜਿਹੜੇ ਪਤੀ ਹੈ, ਉਹ ਕਿੱਥੇ ਜੀ?
ਚੱਕ ਹਾਂ। ਹਾਂ। ਉਹ ਡੈਥ ਹੋ ਗਈ ਸੀ, ਉਹ ਪੱਟ ਹੈਗਾ ਸੀ।
ਤੇ ਬਿਲਕੁਲ।
ਅੱਛਾ ਜੀ, ਡੈਥ ਹੋ ਗਈ।
ਹਾਂਜੀ।
ਅੱਛਾ ਜੀ, ਤੁਹਾਨੂੰ ਕੋਈ ਅੱਛਾ, ਤੇ ਤੁਹਾਡੀ ਕਿੰਨੀ ਉਮਰ ਮਾਤਾ ਜੀ?
ਅਟੈਕ ਹੋ ਗਿਆ। ਮੇਰੀ ਹੋਵੇਗੀ ਤੀਹ ਚਾਲੀ ਸਾਲ।
ਨਹੀਂ ਨਹੀਂ,
ਨਹੀਂ ਹੋਵੇਗੀ, ਇੰਨੀ ਕੁ ਤਾਂ ਹੋਵੇਗੀ।
ਜ਼ਿਆਦਾ ਹੋਏਗੀ ਮਾਤਾ ਜੀ।
ਚੱਲ ਮੈਨੂੰ ਹੁਣ।
ਚਲੋ ਪਤਾ ਨਹੀਂ।
ਹਾਂ।
ਠੀਕ ਹੈ ਜੀ। ਤੇ ਤੁਹਾਨੂੰ ਵੀਰ ਜੀ ਕੋਈ ਹੈਲਪ ਮਿਲਦੀ ਹੈ?
ਹੈ, ਪਰ ਮੈਂ ਅਸੀਂ ਆਪ ਕੰਮ ਕਰਨੇ ਜੀ।
ਅੱਛਾ, ਤੁਸੀਂ ਆਪ ਕੰਮ ਕਰਦੇ ਹੋ।
ਹਾਂ।
ਕਿੰਨਾ ਰੋਜ਼ ਦਾ ਬਣ ਜਾਂਦਾ ਹੈ?
ਇਹ ਤਾਂ ਤੀਹ।
ਉਹ ਪੰਜ ਤੀਹ ਦੇ ਦਿੰਦੇ, ਚਾਲੀ ਵੀ ਦੇ ਦਿੰਦੇ ਨੇ।
ਯਾਨੀ ਕਿ ਰੋਜ਼ ਦੇ ਤੀਹ ਰੁਪਏ, ਚਾਲੀ ਰੁਪਏ ਦੇ ਦਿੰਦੇ ਹੈ।
ਹਾਂ।
ਯਾਨੀ ਕਿ ਫਿਰ ਇਹ ਆਪਾਂ ਮਹੀਨੇ ਦੀ ਗੱਲ ਕਰੀਏ ਤੇ ਹਜ਼ਾਰ ਬਾਰਾਂ ਸੌ ਰੁਪਏ ਮਿਲ- ਬਣ- ਬਣਦਾ ਬਸ।
ਹਾਂਜੀ ਹਾਂਜੀ।
ਇਸ ਤੋਂ ਜ਼ਿਆਦਾ ਕੁਛ ਨਹੀਂ ਦਿੰਦੇ?
ਨਹੀਂ।
ਚਲੋ, ਤੇ ਹੋਰ ਕੋਈ ਸਾਰ- ਸਰਕਾਰੀ ਸਹੂਲਤਾਂ ਮਿਲਦੀਆਂ ਕੋਈ?
ਨਾ, ਆਟਾ ਲੈਂਦੇ ਹੀ ਨਹੀਂ ਹੈ।
ਉਹ ਨਹੀਂ, ਕੁਛ ਨਹੀਂ ਮਿਲਦੀ।
ਅੱਛਾ, ਆਟਾ ਨਹੀਂ ਮਿਲਦਾ?
ਕੁਛ ਨਹੀਂ ਦਿੰਦੀ ਨਹੀਂ।
ਨਾ, ਆਟਾ ਲੈਂਦੇ ਹੀ ਨਹੀਂ।
ਦਿੰਦੇ ਹੀ ਨਹੀਂ। ਅੱਛਾ ਜੀ, ਹੋਰ ਕੋਈ? ਤੇ ਸਾਡੀ ਸੰਸਥਾ ਜਿਹੜੀ ਆਸਰਾ ਵੈਲਫੇਅਰ ਸੁਸਾਇਟੀ ਹੈ, ਇਹ ਬਜ਼ੁਰਗ ਮਾਤਾ, ਬਜ਼ੁਰਗ ਪਿਤਾ ਔਰ ਹੈਂਡੀਕੈਪ ਲੋਕਾਂ ਲਈ ਬਣੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਤੇ ਤੁਸੀਂ ਸਾਡੇ ਤੋਂ ਕੀ ਚਾਹੁੰਦੇ ਹੋ ਵੀ ਕੀ ਸਹਾਇਤਾ ਕੀਤੀ ਜਾਵੇ ਮਾਤਾ ਜੀ?
ਲੈ ਸਾਡੇ ਕੋਲ ਰਾਸ਼ਨ ਕੋਈ ਨਹੀਂ।
ਅੱਛਾ, ਤੁਹਾਡੇ ਘਰੇ ਰਾਸ਼ਨ ਨਹੀਂ?
ਨਾ।
ਅੱਛਾ, ਕੋਈ ਸ- ਰਾਸ਼ਨ ਮਿਲਦਾ ਨਹੀਂ ਤੁਹਾਨੂੰ?
ਅਸੀਂ ਲਿਆ ਹੀ ਨਹੀਂ, ਉਹ ਕਹਿੰਦੇ ਤੁਹਾਡੇ ਮੁੰਡੇ ਕਮਾ ਤੇ ਖਵਾਉਂਦਾ।
ਅੱਛਾ, ਯਾਨੀ ਕਿ ਆ ਮੁੰਡੇ ਐ ਤਾਂ ਅਸੀਂ ਤੁਹਾਨੂੰ ਰਾਸ਼ਨ ਨਹੀਂ ਲਾਉਂਦੇ। ਤੇ ਮੁੰਡੇ ਦਾ ਮੈਂ ਵਿਚਾਰੇ ਦਾ ਜਾਣਦਾ, ਮੈਂ ਇਹਨੂੰ ਇਹ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਮੈਂ ਇਹ ਵੀਰੇ ਨੂੰ ਜਾਣਦਾ।
ਹੂੰ।
ਇਹ ਇਹਨੂੰ ਮੈਂ ਗਣੇਸ਼ ਉਤਸਵ ਤੇ ਨੱਚਦੇ ਵੀ ਦੇਖਿਆ ਹੈ, ਬੜਾ ਸ਼ਰਧਾ ਦੇ ਨਾਲ ਨੱਚਦਾ ਹੈ, ਬਹੁਤ ਦਿਲ ਦਾ ਚੰਗਾ ਹੈ। ਪਰ ਕੋਈ ਗੱਲ ਨਹੀਂ, ਵਕਤ ਦੇ ਮਾੜੇ ਵਿਚਾਰੇ ਪਰਿਵਾਰ ਨੂੰ ਅਸੀਂ ਕੋਸ਼ਿਸ਼ ਕਰਾਂਗੇ।
ਰਾਸ਼ਨ ਕੋਈ ਨਹੀਂ।
ਰਾਸ਼ਨ ਤਾਂ ਨਹੀਂ ਦਿੰਦੇ ਵੀ ਇਹ ਮੁੰਡਾ ਕਮਾਉਂਦਾ ਏ। ਇਹ ਡੋਲ ਇਹ ਮੈਂ ਪੁੱਛਣ ਵਾਲਾ ਵਾ, ਇਹ ਡਾਲਰ ਕਮਾਉਂਦਾ ਹੈ?
ਹਾਂ, ਕਮਾ।
ਮੈਂ ਇਹਦੇ ਬਾਰੇ ਜਾਣਦਾ ਜੀ। ਤੇ ਕੋਈ ਗੱਲ ਨਹੀਂ ਵੀਰ, ਠੀਕ ਹੈ, ਜੇ ਕਿਸੇ ਨੇ ਤੇਰਾ ਹੱਥ ਨਹੀਂ ਫੜਿਆ ਨਾ, ਤੇ ਰੱਬ ਰੂਪੀ ਭਗਵਾਨ ਨੇ ਨਾ, ਹਾਂ, ਕੋਈ ਗੱਲ ਨਹੀਂ, ਅ, ਉਹਨਾਂ ਨੇ ਸਾਨੂੰ ਭੇਜਿਆ ਹੈ ਤੇ ਅਸੀਂ ਜਲਦੀ ਤੋਂ ਜਲਦੀ ਹੀ ਤੁਹਾਡੇ ਪਰਿਵਾਰ ਲਈ ਕੁਛ ਨਾ ਕੁਛ ਤਾਂ ਵੀਰੇ ਮਦਦ ਕਰਾਂਗੇ।
ਉਹ ਆਪੇ ਉਹ ਆਪੇ ਕਰੂਗਾ, ਕਿਹੜਾ ਕਰੂਗਾ। ਠੀਕ ਹੈ ਬਾਬੂ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।